ਧੰਨਵਾਦ ਜੀ ਤੁਹਾਨੂੰ ਤੇ ਸਮੂਹ ਦਾਨਿਸ਼ਮੰਦ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪਤਿਆਣਾ ਸਾਹਿਬ। ਕੱਲ੍ਹ ਬੜੀਆਂ ਮੇਨ ਅਹਿਮ ਖਬਰਾਂ ਆਪਾਂ ਨੇ ਕਾਫੀ ਸਾਂਝੀਆਂ ਕੀਤੀਆਂ। ਉਹ ਤੋਂ ਬਾਅਦ ਬਹੁਤ ਫੋਨ ਕਾਲਸ ਸਿਟੀ ਆਫ ਬਰੈਂਪਟਨ ਨੂੰ ਲੈ ਕੇ, ਜਿਹੜੀ ਹੈ ਸਨੋ ਵਾਲੀ ਵੱਟ ਨੂੰ ਲੈ ਕੇ, ਵੱਟ ਬੰਨੇ ਦੇ ਰੌਲੇ ਨੂੰ ਲੈ ਕੇ, ਤੇ ਉਹ ਤੋਂ ਬਾਅਦ ਫੈਡਰਲ ਗਵਰਨਮੈਂਟ, ਉਹਦੇ ਤੇ ਡਿਸਕਸ਼ਨ ਅਸੀਂ ਨਹੀਂ ਕੀਤੀ ਸੀ, ਪਰ ਲੋਕ ਆਪ ਸਿਆਣੇ ਨੇ ਵੀ ਕੱਲ੍ਹ ਜਿਹੜੀ ਤੁਸੀਂ ਖਬਰ ਸਾਂਝੀ ਕੀਤੀ ਸੀ ਵੀ ਫੈਡਰਲ ਗਵਰਨਮੈਂਟ ਕੁਝ ਹੋਟਲ ਮੋਟਲਸ ਸ਼ਰਨਾਰਥੀਆਂ ਨੂੰ ਰਹਿਣ ਦੀ ਖਾਤਰ, ਹਾਂਜੀ, ਤੇ ਉਹਨਾਂ ਦੇ ਪ੍ਰਬੰਧ ਕਰਨ ਦੇ ਲਈ ਖਰੀਦਣ ਬਾਰੇ ਸੋਚ ਰਹੀ ਆ। ਤੇ ਇੱਕ ਪਾਸੇ ਆਪ ਦੇ ਕੈਨੇਡੀਅਨਸ ਦਾ ਬੁਰਾ ਹਾਲ ਹੈ, ਦੂਜੇ ਪਾਸੇ ਇਹਨਾਂ ਨੂੰ ਇਹ ਫਿਕਰ ਆ। ਚਲੋ, ਇਹ ਖਬਰਾਂ ਹੋਈਆਂ ਤੇ ਅੱਜ ਆਪਾਂ ਮੇਨ ਮੇਨ ਖਬਰਾਂ ਵੱਲ ਵਧਦੇ ਹਾਂ। ਤੇ ਜਿੱਦਾਂ ਤੁਸੀਂ ਦੱਸੇ ਰਹੇ ਸੀਗੇ ਵੀ ਬ੍ਰਿਟੇਨ ਦੇ ਵਿੱਚ ਹਰ ਰੋਜ਼, ਕਿਉਂਕਿ ਇੰਟਰਨੈਸ਼ਨਲ ਖਬਰਾਂ ਸਰਦਾਰ ਕੁਲਤਾਨ ਸਿੰਘ ਪਤਿਆਣਾ ਸਾਂਝੇ ਕਰਦੇ ਨੇ, ਜਿਹੜੇ ਇੰਗਲੈਂਡ ਦੀ ਰਾਜਨੀਤੀ ਨੂੰ ਲੈ ਕੇ ਕੀ ਤਬਦੀਲੀ ਆਈ ਹੈ ਪਤਿਆਣਾ ਸਾਹਿਬ?
ਭੁਪਿੰਦਰ ਜੀ, ਇਹ ਬ੍ਰਿਟੇਨ ਦੀ ਗੱਲ ਕਰੀਏ ਤਾਂ ਜੋ ਉੱਥੇ 14 ਸਾਲਾਂ ਤੋਂ ਜੋ ਕੰਜ਼ਰਵੇਟਿਵ ਪਾਰਟੀ ਦਾ ਰਾਜ ਚੱਲ ਰਿਹਾ ਸੀਗਾ ਤੇ ਉਹ ਰਾਜ ਲੋਕਾਂ ਵੱਲੋਂ ਖਤਮ ਕਰ ਦਿੱਤਾ ਗਿਆ। ਸੋ ਜੋ ਇਹ ਇਲੈਕਸ਼ਨ ਉੱਥੇ ਹੋਈ ਹੈ, ਸੋ ਹਾਊਸ ਆਫ ਕਾਮਨ ਦੀਆਂ 650 ਸੀਟਾਂ ਵਿੱਚੋਂ ਇਸ ਸਮੇਂ ਜੋ ਨਤੀਜੇ ਨਿਕਲੇ ਆਏ ਨੇ, ਤਾਂ ਜਿੱਥੇ ਇਹ ਪਾਰਟੀਆਂ ਅੱਗੇ ਚੱਲ ਰਹੀਆਂ ਨੇ, ਤੇ ਉਹਦੇ ਵਿੱਚ 412 ਸੀਟਾਂ ਲੇਬਰ ਪਾਰਟੀ ਜਿਹੜੀ ਜ਼ਿਆਦਾ ਜਿੱਤ ਚੁੱਕੀ ਹੈ ਜਾਂ ਉਹ ਅੱਗੇ ਜਾ ਰਹੀ ਹੈ। ਸੋ ਇਹਦੇ ਵਿੱਚ 211 ਸੀਟਾਂ ਤੇ ਨਤੀਜੇ ਜਿਹੜੇ ਲੇਬਰ ਪਾਰਟੀ ਦੇ ਹੱਕ 'ਚ ਆਏ ਨੇ ਤੇ ਬਾਕੀਆਂ ਤੇ ਉਹ ਅੱਗੇ ਜਾ ਰਹੇ ਨੇ, ਤੇ ਟੋਟਲ 412 ਸੀਟਾਂ ਤੇ ਇਸ ਸਮੇਂ ਲੇਬਰ ਪਾਰਟੀ ਅੱਗੇ ਜਾ ਰਹੀ ਹੈ। ਕੰਜ਼ਰਵੇਟਿਵ ਪਾਰਟੀ ਜਿਹੜੀ ਕਿ ਇਸ ਸਮੇਂ ਜਿਹੜੀ ਉਹਨਾਂ ਦੀ ਸਰਕਾਰ ਚੱਲ ਰਹੀ ਸੀ, ਰਿਸ਼ੀ ਸੁਨਕ ਪ੍ਰਾਈਮ ਮਿਨਿਸਟਰ ਸੀਗੇ, ਸੋ ਉਹਨਾਂ ਦੀ ਪਾਰਟੀ 121 ਸੀਟਾਂ ਦੇ ਉੱਪਰ ਹੀ ਸਿਮਟ ਗਈ ਹੈ ਤੇ ਉਹਨਾਂ ਨੂੰ ਜਿਹੜਾ ਇਹ ਕਾਫੀ ਜਿਹੜਾ ਆ ਇਹ ਨੁਕਸਾਨ ਜਿਹੜਾ ਝੱਲਣਾ ਪੈ ਰਿਹਾ। ਤੇ ਇੱਥੇ ਭਿੰਦਰ ਜੀ, ਮੈਂ ਜਿਹੜੀ ਲੇਬਰ ਪਾਰਟੀ ਦੀ ਗੱਲ ਕੀਤੀ 412 ਦੀ, ਉਹਦੇ 'ਚ ਇਹ 211 ਸੀਟਾਂ ਜਿਹੜੀਆਂ ਨੇ ਉਹ ਜਿੱਤੀਆਂ ਨਹੀਂ, 211 ਸੀਟਾਂ ਤੇ ਉਹਨਾਂ ਨੂੰ ਵਾਧਾ ਪਿਛਲੀ ਵਾਰ ਨਾਲੋਂ ਮਿਲਿਆ ਆ। ਟੋਟਲ 412 ਚ ਜਿੱਤੀਆਂ ਤੇ ਜਿਹੜੇ ਰੁਝਾਨਾਂ ਚ ਅੱਗੇ ਨੇ। ਤੇ ਇਹਦੇ ਵਿੱਚ ਕੰਜ਼ਰਵੇਟਿਵ ਪਾਰਟੀ ਨੂੰ 250 ਸੀਟਾਂ ਦਾ ਪਿਛਲੀ ਵਾਰ ਨਾਲੋਂ ਜਿਹੜਾ ਨੁਕਸਾਨ ਹੋ ਰਿਹਾ। ਸੋ ਕੰਜ਼ਰਵੇਟਿਵ ਪਾਰਟੀ ਜਿਹੜੀ ਆ ਇਹ ਕਾਫੀ ਪਿਛੜੀ ਹੈ ਤੇ ਇਹਦੇ ਵਿੱਚ ਜੇਕਰ ਲੇਬਰ ਪਾਰਟੀ ਦੀ ਗੱਲ ਕਰੀਏ ਤਾਂ ਬਹੁਤ ਵੱਡਾ, ਤਕਰੀਬਨ ਇਹ 2/3 ਦਾ ਜਿਹੜਾ ਇਹ ਬਹੁਮਤ ਹੈ ਉਹ ਲੇਬਰ ਪਾਰਟੀ ਨੂੰ ਮਿਲਿਆ। ਸੋ ਇਹਦੇ ਵਿੱਚ ਗੱਲ ਕਰੀਏ ਕਿ ਜਿਹੜੇ ਲੇਬਰ ਪਾਰਟੀ ਦੇ ਲੀਡਰ ਨੇ ਕੀਅਰ ਸਟਾਰਮਰ, ਸੋ ਉਹਨਾਂ ਨੇ ਪ੍ਰਾਈਮ ਮਿਨਿਸਟਰ ਵਜੋਂ ਜਿਹੜੀ ਆ ਆਪਣੀ ਡਾਊਨਿੰਗ ਸਟਰੀਟ ਤੇ ਪਹਿਲੀ ਸਪੀਚ ਦਿੱਤੀ ਹੈ। ਸੋ ਉਹਦੇ ਵਿੱਚ ਕਿਹਾ ਹੈ ਵੀ ਸਾਡੇ ਵਾਸਤੇ ਜਿਹੜੇ ਕੰਮ ਅਰਜੈਂਟ ਨੇ, ਜਿਹੜੇ ਉਹ ਚਾਹੁੰਦੇ ਨੇ ਜਿਹੜਾ ਕਰਨਾ, ਤੇ ਉਹਨਾਂ ਦੇ ਉੱਪਰ ਕਹਿੰਦੇ ਵੀ ਅਸੀਂ ਅੱਜ ਤੋਂ ਹੀ ਜਿਹੜਾ ਆ ਧਿਆਨ ਦੇਣਾ ਸ਼ੁਰੂ ਕਰ ਦਿੱਤਾ ਆ। ਸੋ ਭਾਵ ਪਹਿਲੀ ਸਪੀਚ ਤੋਂ ਹੀ ਉਹਨਾਂ ਨੇ ਗੱਲ ਆਖ ਦਿੱਤੀ ਹੈ ਵੀ ਜਿਹੜੇ ਕੰਮ ਸਾਡੇ ਲਈ ਜ਼ਰੂਰੀ ਨੇ, ਜਿਹੜੇ ਅਸੀਂ ਕਰਨੇ ਨੇ, ਸੋ ਕੱਲ੍ਹ ਤੋਂ ਪਰਸੋਂ ਤੋਂ ਨਹੀਂ, ਕਹਿੰਦੇ ਅਸੀਂ ਅੱਜ ਤੋਂ ਹੀ ਸ਼ੁਰੂ ਕਰ ਦੇਣੇ ਆ। ਸੋ ਇਹਦੇ ਵਿੱਚ ਉਹਨਾਂ ਨੇ ਜਿਹੜੇ ਇਹ ਬਕਿੰਗਮ ਪੈਲੇਸ ਹੈ ਉਹਦੇ ਵਿੱਚ ਜਾ ਕੇ ਇਹ ਜਿਹੜੇ ਕਿੰਗ ਚਾਰਲਸ ਹੈ, ਸੋ ਉਹਦੇ ਨਾਲ ਮੁਲਾਕਾਤ ਕੀਤੀ ਹੈ ਤੇ ਨਾਲ ਜਿਹੜੀ ਗਵਰਨਮੈਂਟ ਬਣਾਉਣ ਵਾਸਤੇ ਜਿਹੜੇ ਅਫੀਸ਼ੀਅਲੀ ਉਹਨਾਂ ਨੇ ਜਿਹੜਾ ਆ ਇਹ ਕਿੰਗ ਵੱਲੋਂ ਉਹਨਾਂ ਨੂੰ ਇਨਵਾਈਟਡ ਕੀਤਾ ਗਿਆ। ਤੇ ਜਿਹੜੇ ਰਿਸ਼ੀ ਸੁਨਕ ਸਾਹਿਬ ਨੇ, ਸੋ ਉਹਨਾਂ ਨੇ ਰਿਜ਼ਾਈਨ ਕਰ ਦਿੱਤਾ ਹੈ ਐਜ਼ ਪ੍ਰਾਈਮ ਮਿਨਿਸਟਰ, ਕਿਉਂਕਿ ਉਹਨਾਂ ਦੀ ਪਾਰਟੀ ਜਿਹੜੀ ਆ ਇਹਨਾਂ ਚੋਣ ਨਤੀਜਿਆਂ ਦੇ ਵਿੱਚ ਕਾਫੀ ਜਿਹੜੀ ਆ ਪਿਛੜੀ ਆ। ਤੇ ਉਹਦੇ ਵਿੱਚ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਉਹਨਾਂ ਨੇ ਕਿਹਾ ਵੀ ਇਹ ਚੋਣ ਨਤੀਜਿਆਂ ਨੇ ਸਿੱਧ ਕਰ ਦਿੱਤਾ ਵੀ ਜਿਹੜਾ ਲੋਕਾਂ ਦਾ ਗੁੱਸਾ ਸੀਗਾ ਉਹ ਕਾਫੀ ਸੀਗਾ, ਤੇ ਕਹਿੰਦੇ ਵੀ ਤੁਹਾਡਾ ਅਸੀਂ ਗੁੱਸਾ ਸੁਣ ਲਿਆ ਆ, ਤੁਸੀਂ ਆਪਣੇ ਗੁੱਸੇ ਨੂੰ ਜਿਹੜਾ ਸੀ ਵੋਟਾਂ ਜ਼ਰੀਏ ਸਾਡੇ ਅੱਗੇ ਰੱਖ ਦਿੱਤਾ। ਤੇ 14 ਸਾਲਾਂ ਦੀ ਜਿਹੜੀ ਕੰਜ਼ਰਵੇਟਿਵ ਸਰਕਾਰ ਸੀਗੀ ਤੇ ਉਹ ਕਾਫੀ ਵੱਡੇ ਮਾਰਜਨ ਦੇ ਨਾਲ ਹਾਰੀ ਹੈ। ਸੋ ਜੇਕਰ ਉੱਥੇ ਜਿਹੜੇ ਨਵੇਂ ਬਣੇ ਜਿਹੜੇ ਆ ਇਹ ਪ੍ਰਾਈਮ ਮਿਨਿਸਟਰ ਜਿਹੜੇ ਕੀਰ ਸਟਾਰਮਰ, ਉਹਨਾਂ ਦੀ ਗੱਲਬਾਤ ਕਰੀਏ ਤਾਂ ਉਹਨਾਂ ਨੇ, ਜਿਵੇਂ ਮੈਂ ਗੱਲ ਕੀਤੀ ਹੈ, ਉਹਨਾਂ ਨੇ ਕਿਹਾ ਵੀ ਡਾਊਨਿੰਗ ਸਟਰੀਟ ਤੋਂ ਇਹ ਲੋਕਾਂ ਨੂੰ ਸਮਰਥ ਹੋਣ ਦੀ ਗੱਲ ਕਹੀ ਹੈ ਵੀ ਅਸੀਂ ਅੱਜ ਤੋਂ ਹੀ ਜਿਹੜੇ ਆਪਣੇ ਕੰਮ ਹੈ ਉਹ ਸ਼ੁਰੂ ਜਿਹੜੇ ਕਰ ਦੇਣੇ ਆ। ਤੇ ਉਹਨਾਂ ਨੇ ਕਿਹਾ ਕਿ ਜਿਹੜਾ ਇਨਫਰਾਸਟ੍ਰਕਚਰ ਹੈ ਮੁਲਕ ਦਾ ਜਿਹੜਾ ਟੁੱਟਾ ਭੱਜਾ, ਤਾਂ ਉਹਨੂੰ ਕਹਿੰਦੇ ਬ੍ਰਿਕ ਬਾਈ ਬ੍ਰਿਕ ਜੋੜਾਂਗੇ, ਯਾਨੀ ਇੱਕ ਇੱਕ ਇੱਟ ਲਾ ਕੇ ਕਹਿੰਦੇ ਜੋੜਨ ਦਾ ਕੰਮ ਅਸੀਂ ਕਰਾਂਗੇ। ਤੇ ਇਹਦੇ ਵਿੱਚ ਕੈਨੇਡਾ ਦੀ ਗੱਲ ਕਰੀਏ ਤਾਂ ਕੈਨੇਡਾ ਵਾਸਤੇ ਇੱਕ ਚੰਗੀ ਗੱਲ ਇਹ ਹੋ ਸਕਦੀ ਹੈ ਕਿ ਜੋ ਇੱਕ ਖੁੱਲੇ ਵਪਾਰ ਦਾ ਫ੍ਰੀ ਟ੍ਰੇਡ ਐਗਰੀਮੈਂਟ ਦੀ ਗੱਲ ਪਿਛਲੇ ਸਮੇਂ ਤੋਂ ਯੂਕੇ ਤੇ ਕੈਨੇਡਾ ਦੇ ਵਿੱਚ ਬਹੁਤ ਚੱਲ ਰਹੀ ਸੀ, ਉਹਦੇ ਤੇ ਕੋਈ ਗੱਲ ਸਿਰੇ ਨਹੀਂ ਚੜ ਸਕੀ। ਤੇ ਉਮੀਦ ਹੈ ਕਿ ਲੇਬਰ ਪ੍ਰਾਈਮ ਮਿਨਿਸਟਰ ਬਣਨ ਤੋਂ ਬਾਅਦ ਕੈਨੇਡਾ ਤੇ ਯੂਕੇ ਦੇ ਵਿੱਚ ਫ੍ਰੀ ਟ੍ਰੇਡ ਐਗਰੀਮੈਂਟ ਜਿਹੜਾ ਆਉਣ ਵਾਲੇ ਦਿਨਾਂ 'ਚ ਸਿਰੇ ਚੜ ਸਕਦਾ। ਹੁਣ ਕਿਸ ਢੰਗ ਨਾਲ ਜਿਹੜੀ ਇਹ ਬ੍ਰਿਟੇਨ ਦੀ ਆਰਥਿਕਤਾ ਨੂੰ ਨਵੇਂ ਪ੍ਰਾਈਮ ਮਿਨਿਸਟਰ ਚੇਂਜ ਕਰਨਗੇ, ਇਹ ਆਉਣ ਵਾਲਾ ਹੁਣ ਸਮਾਂ ਦੱਸੇਗਾ।
ਚਲੋ, ਫ੍ਰੀ ਟ੍ਰੇਡ ਪ੍ਰਧਾਨ ਸਾਹਿਬ ਲਾਗੂ ਹੋ ਜਵੇ, ਨਹੀਂ ਤਾਂ ਹੁਣ ਦੀ ਮੌਜੂਦਾ ਕੈਨੇਡਾ ਦੀ ਸਰਕਾਰ ਫ੍ਰੀ, ਜਿਹੜੇ ਜਿਹੜੇ ਟੈਕਸ ਪੇਅਰ ਨੇ ਉਹਨਾਂ ਦੇ ਲਈ ਤਾਂ ਫ੍ਰੀ ਬੜਾ ਕੁਝ ਫ੍ਰੀ ਫ੍ਰੀ ਚੱਲਦਾ। ਚਲੋ, ਇਦਾਂ ਮਾੜੇ ਮੋਟੇ ਤੰਜ ਚੱਲਦੇ ਰਹਿੰਦੇ ਆ, ਕਰਨੇ ਵੀ ਚਾਹੀਦੀਆਂ ਸਰਕਾਰਾਂ ਨੂੰ। ਤੇ ਬਾਕੀ ਜੇ ਫ੍ਰੀ ਦੀ ਗੱਲ ਆ, ਕੁਝ ਟੈਕਸ ਲਾਉਣ ਬਾਰੇ ਵੀ ਗੱਲਬਾਤ ਆ, ਕਿਉਂਕਿ ਛੋਟੇ ਪੱਧਰ ਤੋਂ ਲੈ ਕੇ ਮਿਊਨਿਸਪੈਲਿਟੀ ਤੋਂ ਲੈ ਕੇ ਉੱਪਰ ਤੱਕ ਕੋਈ ਨਾ ਕੋਈ ਲੋਕਾਂ ਨੂੰ ਰਾਹਤ ਦੇਣ ਦੀ ਬਜਾਏ ਟੈਕਸ ਜ਼ਰੂਰ ਲੱਗ ਜਾਂਦੇ ਹੁੰਦੇ ਨੇ। ਹੁਣ ਕੋਈ ਇਹ ਡਿਜਿਟਲ ਸਰਵਿਸ ਟੈਕਸ ਕਿਹੜਾ ਲੱਗਿਆ ਜੀ ਇਹ?
ਜੀ, ਡਿਜਿਟਲ ਸਰਵਿਸ ਟੈਕਸ ਉਹਨਾਂ ਫਰਮਾਂ ਦੇ ਉੱਪਰ ਲੱਗਣਾ ਜਿਹੜਾ ਆਪਣਾ ਕਾਰੋਬਾਰ ਡਿਜੀਟਲ ਢੰਗ ਤਰੀਕੇ ਨਾਲ ਕਰਦੀਆਂ ਨੇ। ਹੁਣ ਇਹਦੇ ਵਿੱਚ ਤੁਸੀਂ ਦੇਖੋ, ਜਿਵੇਂ ਫੇਸਬੁੱਕ ਹੈ, ਇਹ ਮੇਟਾ ਇਹਨਾਂ ਦੀ ਜਿਹੜੀ ਆ ਇਹ ਕੰਪਨੀ ਹੈ, ਉਹਦੇ ਵਿੱਚ ਫੇਸਬੁੱਕ ਜਾਂ ਹੋਰ ਇੰਸਟਾਗ੍ਰਾਮ, ਬਹੁਤ ਸਾਰੀਆਂ ਇਹੋ ਜਿਹੀਆਂ ਐਪਸ ਆਉਂਦੀਆਂ ਨੇ। ਇਹਦੇ ਨਾਲ ਤੁਸੀਂ ਐਮਾਜ਼ੋਨ ਦੀ ਗੱਲਬਾਤ ਕਰ ਲਓ, ਇਹ ਵੀ ਸਾਰਾ ਆਪਣਾ ਜਿਹੜਾ ਕਾਰੋਬਾਰ ਨੇ ਡਿਜੀਟਲ ਢੰਗ ਤਰੀਕੇ ਨਾਲ ਕਰਦੇ ਨੇ। ਸੋ ਇਹ ਜਿੰਨੀਆਂ ਵੀ ਇੰਟਰਨੈਸ਼ਨਲ ਫਰਮਾਂ ਨੇ ਜਿਹੜੀਆਂ ਡਿਜੀਟਲ ਢੰਗ ਤਰੀਕਿਆਂ ਦੇ ਨਾਲ ਆਪਣਾ ਕੰਮ ਕਾਜ ਕਰਦੀਆਂ ਨੇ, ਸੋ ਉਹਨਾਂ ਦੇ ਉੱਪਰ ਇਹ ਟੈਕਸ ਲੱਗੂਗਾ, ਕਿਉਂਕਿ ਇਹ ਸਰਕਾਰ ਜਿਹੜਾ ਇਸ ਨੂੰ ਕਾਫੀ ਲੰਮੇ ਸਮੇਂ ਤੋਂ ਜਿਹੜਾ ਆ ਇਹ ਲਾਗੂ ਕਰਨਾ ਚਾਹੁੰਦੀ ਸੀ, ਜੋ ਲਿਬਰਲ ਸਰਕਾਰ ਦਾ ਆਪਣਾ ਇਹ 2019 ਦੀ ਇਲੈਕਸ਼ਨ ਦਾ ਪਲੇਟਫਾਰਮ ਸੀਗਾ। ਸੋ ਇਹਦੇ ਵਿੱਚ ਲਿਬਰਲ ਸਰਕਾਰ ਨੇ ਡਿਜੀਟਲ ਸਰਵਿਸ ਟੈਕਸ ਦੀ ਜਿਹੜੀ ਆ ਇਹ ਗੱਲ ਕੀਤੀ ਸੀ, ਪ੍ਰਸਤਾਵ ਰੱਖਿਆ ਗਿਆ ਸੀਗਾ ਤੇ ਇਹ ਉਮੀਦ ਸੀ ਵੀ 2023 ਦੇ ਅੰਤ ਤੱਕ ਇਹ ਟੈਕਸ ਜਿਹੜਾ ਲਾਗੂ ਕਰਨ ਵਾਸਤੇ ਜਿਹੜੇ ਵੱਖ-ਵੱਖ ਜਿਹੜੇ ਇਹੋ ਜਿਹੇ ਪਲੇਟਫਾਰਮਸ ਹੁੰਦੇ ਨੇ, ਉਹ ਸਹਿਮਤ ਹੋ ਜਾਣਗੇ। ਤੇ ਇਹਦੇ ਵਿੱਚ ਜਿਹੜਾ ਸੀ ਗੱਲਬਾਤ ਵੀ ਇੰਟਰਨੈਸ਼ਨਲ ਲੈਵਲ ਤੇ ਚੱਲ ਰਹੀ ਸੀ, ਪਰ ਉਹ ਗੱਲਬਾਤ ਕਿਸੇ ਤਣ ਪਤਣ ਨਾ ਲੱਗਣ ਕਾਰਨ ਜਿਹੜਾ ਸੀਗਾ ਆਖਰ ਫੈਡਰਲ ਸਰਕਾਰ ਨੇ ਜਿਹੜਾ 28 ਜੂਨ ਨੂੰ ਸੀਗਾ ਇਹਨੂੰ ਲਾਗੂ ਕਰਨ ਵਾਸਤੇ ਜਿਹੜਾ ਆਰਡਰ ਆਫ ਕੈਂਸਲ ਸੀਗਾ ਉਹ ਜਾਰੀ ਕੀਤਾ ਸੀਗਾ। ਤੇ ਇਸ ਜਿਹੜਾ ਇਹਨਾਂ ਦਾ ਇਹ ਬਿੱਲ ਸੀ, ਜਿਹਦਾ ਕਾਨੂੰਨ ਬਣਿਆ ਸੀ, 20 ਜੂਨ ਨੂੰ ਇਸ ਦੀ ਇਹ ਮਨਜ਼ੂਰੀ ਵੀ ਮਿਲੀ ਹੋਈ ਸੀ, ਰਾਇਲ ਐਸੈਂਟ ਮਿਲਿਆ ਹੋਇਆ ਸੀਗਾ। ਸੋ ਇਹਦੇ ਵਿੱਚ ਹੁਣ ਕੀ ਹੈ ਵੀ ਜਿਨ੍ਹਾਂ ਫਰਮਾਂ ਦੀ ਜਿਹੜੀ ਗਲੋਬਲ ਸਾਲਾਨਾ ਆਮਦਨ ਜਿਹੜੀ ਆ ਘੱਟੋ ਘੱਟ 1.1 ਬਿਲੀਅਨ ਡਾਲਰ ਹੈ ਤੇ ਉਹਨਾਂ ਦੀ ਜਿਹੜੀ ਕੈਨੇਡਾ ਵਿੱਚ 20 ਮਿਲੀਅਨ ਡਾਲਰ ਤੋਂ ਵੱਧ ਦੀ ਸਾਲਾਨਾ ਆਮਦਨ ਹੋਵੇਗੀ ਤੇ ਉਹਦੇ ਉੱਪਰ 3% ਦੀ ਦਰ ਨਾਲ ਟੈਕਸ ਲੱਗੇਗਾ। ਤੇ ਇਹ ਟੈਕਸ ਜਿਹੜਾ ਆ ਇਹ ਪਹਿਲੇ ਸਾਲ ਵਿੱਚ ਜਿਹੜਾ ਆ ਇਹ ਜਿਹੜੀ 2022 ਤੋਂ ਬਾਅਦ ਜਿਹੜੀ ਕਮਾਈ ਹੋਈ ਆ, ਸੋ ਉਹਨੂੰ ਆਮਦਨ ਨੂੰ ਜਿਹੜਾ ਇਹਦੇ ਵਿੱਚ ਸ਼ਾਮਲ ਕੀਤਾ ਜਾਊਗਾ। ਹੁਣ ਇਹਦੀ ਗੱਲ ਟੈਕਸ ਦੀ ਕਰੀਏ ਕਿ ਜਿਹੜੇ ਸਾਡੇ ਇਹ ਡਿਪਟੀ ਪ੍ਰਾਈਮ ਮਿਨਿਸਟਰ ਨੇ ਤੇ ਜਿਹੜੇ ਫਾਈਨਾਂਸ ਮਿਨਿਸਟਰ ਨੇ ਕ੍ਰਿਸਟੀਆ ਫਰੀਲੈਂਡ, ਸੋ ਉਹਨਾਂ ਨੇ ਉਨਟਾਰੀਓ ਦੇ ਵਿੱਚ ਜਿਹੜੇ ਮਿਲਟਨ ਚ ਪੱਤਰਕਾਰਾਂ ਨੂੰ ਗੱਲ ਕਿਹਾ ਕਿ ਇਹ ਕੈਨੇਡਾ ਦਾ ਹਮੇਸ਼ਾ ਇਸ ਦੇ ਉੱਪਰ ਜਿਹੜਾ ਸੀਗਾ ਕਿ ਬਹੁਪੱਖੀ ਹੱਲ ਅਸੀਂ ਕੱਢਣਾ ਚਾਹੁੰਦੇ ਸੀ, ਭਾਵ ਕਿ ਅਸੀਂ ਇਕੱਲੇ ਆਪਣੇ ਵੱਲੋਂ ਨਹੀਂ ਸੀ ਕੁਝ ਕਰਨਾ ਚਾਹੁੰਦੇ, ਰਲ ਮਿਲ ਕੇ ਹੀ ਕਹਿੰਦੇ ਸੀ ਹੱਲ ਕਰਨਾ ਚਾਹੁੰਦੇ ਸੀਗੇ। ਤੇ ਕਹਿੰਦੇ ਵੀ ਕਾਫੀ ਦੇਰ ਤੱਕ ਅਸੀਂ ਇਸ ਚੀਜ਼ ਨੂੰ ਹੋਲਡ ਰੱਖਿਆ, ਪਰ ਨਹੀਂ ਗੱਲ ਸਿਰੇ ਲੱਗੀ, ਤਾਂ ਹੁਣ ਸਾਨੂੰ ਇਹ ਚੀਜ਼ ਲਾਗੂ ਕਰਨੀ ਪਈ ਆ।
ਜੀ ਜੀ
ਇਹਦੇ ਉੱਪਰ ਜੇਕਰ ਭਵਿੰਦਰ ਜੀ ਮੈਂ ਗੱਲ ਕੀਤਾ ਵੀ ਇਹਦੇ ਵਿੱਚ ਜ਼ਿਆਦਾਤਰ ਜਿਹੜੀਆਂ ਵੱਡੀਆਂ ਕੰਪਨੀਆਂ ਜਿਵੇਂ ਮੈਟਾ ਸ਼ਾਮਲ ਹੈ, ਐਮਾਜ਼ੋਨ ਸ਼ਾਮਲ ਹੈ ਜਾਂ ਹੋਰ ਜਿਹੜੀਆਂ ਡਿਜੀਟਲ ਪਲੇਟਫਾਰਮ ਸ਼ਾਮਲ ਨੇ, ਸੋ ਕਿਉਂਕਿ ਇਹ ਕੰਪਨੀਆਂ ਸਾਰੀਆਂ ਤਕਰੀਬਨ ਅਮਰੀਕਾ ਦੇ ਨਾਲ ਹੀ ਸੰਬੰਧਿਤ ਨੇ, ਸੋ ਇਹਦਾ ਅਸਰ ਜ਼ਿਆਦਾ ਜਿਹੜੀਆਂ ਅਮਰੀਕਨ ਕੰਪਨੀਆਂ ਤੇ ਪੈਣਾ। ਸੋ ਅਮਰੀਕਾ ਦੇ ਜਿਹੜੇ ਕੈਨੇਡਾ 'ਚ ਰਾਜਦੂਤ ਨੇ, ਸੋ ਉਹਨਾਂ ਨੇ ਵੀ ਆਪਣੀ ਜਿਹੜੀ ਆ ਇਹ ਨਾ ਖੁਸ਼ੀ ਇਸ ਉੱਪਰ ਜਤਾਈ ਆ, ਉਹ ਵੀ ਬਹੁਤਾ ਇਸ ਚੀਜ਼ ਦੇ ਉੱਪਰ ਖੁਸ਼ ਨਹੀਂ ਆ। ਉਹਨਾਂ ਨੇ ਕਿਹਾ ਵੀ ਇਹ ਟੈਕਸ ਜਿਹੜਾ ਆ ਇਹ ਪੱਖਪਾਤ ਕਰਨ ਵਾਲਾ, ਪੱਖਪਾਤੀ ਆ। ਤੇ ਦੂਜੇ ਪਾਸੇ ਐਮਾਜ਼ੋਨ ਦੇ ਜਿਹੜੇ ਬੁਲਾਰੇ ਨੇ ਉਹਨਾਂ ਨੇ ਵੀ ਇਹ ਗੱਲ ਦੱਸਿਆ ਵੀ ਅਸੀਂ ਇਸ ਸਰਕਾਰ ਦੇ ਫੈਸਲੇ ਤੋਂ ਨਿਰਾਸ਼ ਹਾਂ। ਸਰਕਾਰ ਕਹਿ ਰਹੀ ਵੀ ਸਾਡੀ ਇਹਦੇ ਨਾਲ ਇਹ ਕਾਫੀ ਟੈਕਸ ਤੋਂ ਆਮਦਨ ਵਧੂਗੀ, ਪਰ ਇਹ ਜਿਹੜੀਆਂ ਇਹ ਇੰਟਰਨੈਸ਼ਨਲ ਜਿਹੜੀਆਂ ਬਿਲੀਅਨਸ ਡਾਲਰ ਕਮਾਉਣ ਵਾਲੀਆਂ ਕੰਪਨੀਆਂ ਨੇ, ਸੋ ਉਹ ਬਹੁਤੀਆਂ ਇਸ ਚੀਜ਼ ਨਾਲ ਐਗਰੀ ਨਹੀਂ ਹਨ।
ਜੀ ਜੀ ਪ੍ਰਧਾਨ ਸਾਹਿਬ, ਸੋ ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ ਹੈ ਰੈਬ ਰਾਏ ਉਹਨਾਂ ਦੇ ਵੱਲੋਂ। ਸੋ ਰੀਮੈਕਸ ਸਪੈਸ਼ਲਿਸਟ ਨਾਲ ਕੰਮ ਕਰਦੇ ਨੇ। ਇਹਨਾਂ ਦੇ ਕੋਲ ਸ਼ੈਡਨ ਕਾਲਜ ਦੇ ਕੋਲ, ਸਟੀਲਜ਼ ਐਂਡ ਮੈਕਲੌਗਲਨ ਦੇ ਕੋਲ ਬਿਲਕੁਲ ਇੱਕ ਫੁੱਲੀ ਰੈਨੋਵੇਟ ਕੀਤਾ ਹੋਇਆ 4 ਬੈੱਡਰੂਮ 4 ਵਾਸ਼ਰੂਮ ਦੇ ਨਾਲ, ਹਾਂਜੀ, ਔਰ ਫਿਨਿਸ਼ ਬੇਸਮੈਂਟ ਦੇ ਨਾਲ ਘਰ ਵਾਜਬ ਕੀਮਤ ਤੇ ਤੁਹਾਨੂੰ ਮਿਲ ਜਾਣਾ। ਸੋ ਰੈਬ ਰਾਏ ਉਹਨਾਂ ਦੇ ਨਾਲ ਤੁਸੀਂ ਗੱਲਬਾਤ ਕਰ ਲਿਓ ਅਗਰ ਤੁਸੀਂ ਸ਼ੈਡਨ ਕਾਲਜ ਦੇ ਕੋਲ ਇਹ ਪ੍ਰਾਪਰਟੀ ਜਿਹੜੀ ਹੈ ਜੀ ਤੁਸੀਂ ਖਰੀਦਣੀ ਚਾਹੁੰਦੇ ਹੋ। 437 339 1700, 437 339 1700 ਤੇ ਇਹਨਾਂ ਦੇ ਨਾਲ ਗੱਲਬਾਤ ਕਰ ਲਿਓ। ਔਰ ਇੱਕ ਵਾਰੀ ਜੌਹਲ ਸਰਵਿਸ ਵਾਲਿਆਂ ਦਾ ਨੰਬਰ ਤੁਹਾਡੇ ਨਾਲ ਆਪਾਂ ਸਾਂਝਾ ਕਰ ਦਈਏ। ਜੌਹਲ ਲੀਗਲ ਸਰਵਿਸਿਜ਼, 32 ਸਾਲ ਦਾ ਤਜਰਬਾ ਹੈ। WSIB ਦਾ ਕਲੇਮ ਨਹੀਂ ਮਿਲਿਆ, ਐਕਸੀਡੈਂਟ ਹੋ ਗਿਆ ਸੀ ਉਹਦਾ ਕਲੇਮ ਨਹੀਂ ਮਿਲਿਆ, ਕੰਮ ਕਰਦੇ ਸੱਟ ਫੇਟ ਲੱਗ ਗਈ ਸੀ, 32 ਸਾਲ ਹੋ ਗਏ ਇਹਨਾਂ ਨੂੰ ਇਹ ਸਰਵਿਸਿਜ਼ ਦਿੰਦਿਆਂ ਨੂੰ। ਸੋ ਜਰੂਰ ਜਸ ਜੌਹਲ ਉਹਨਾਂ ਨਾਲ ਕਾਲ ਕਰ ਲਿਓ, 905 799 0025। ਹੁਣ ਤੁਹਾਡੇ ਸਕੇ ਸੰਬੰਧੀ ਇੱਧਰ ਨੂੰ ਆਉਂਦੇ ਨੇ ਵਿਜ਼ਟਰ ਵੀਜ਼ਾ, ਸੁਪਰ ਵੀਜ਼ਾ ਤੇ visitor visa, super visa insurance ਲੈਣੀ ਆ, ਵਧੀਆ ਕਵਰੇਜ ਲੈਣੀ ਚਾਹੁੰਦੇ ਤੁਸੀਂ ਤਾਂ ਆਲ ਸਿਕਿਉਰ ਇੰਸ਼ੋਰੈਂਸ ਦੇ ਬਲਜੀਤ ਕੌਰ ਜਾਂ ਸੁਖਮਨ ਭੰਗੂ ਨੂੰ ਕਾਲ ਕਰ ਲਿਓ ਤੁਸੀਂ, ਜਾਂ ਫਿਰ ਬ੍ਰੋਕਰੇਜ ਜੁਆਇਨ ਕਰਨੀ ਹੈ, ਆਲ ਸਿਕਿਉਰ ਨੂੰ ਜੁਆਇਨ ਕਰਨਾ ਤਾਂ ਟ੍ਰੇਨਿੰਗ ਬਹੁਤ ਵਧੀਆ ਦਿੰਦੇ ਨੇ ਔਰ ਲਾਇਸੈਂਸ ਲੈਣ ਦੇ ਵਿੱਚ ਵੀ ਤੁਹਾਡੀ ਮਦਦ ਕਰਦੇ ਨੇ। ਆਲ ਸਿਕਿਉਰ ਦੇ ਬਲਜੀਤ ਕੌਰ ਤੇ ਸੁਖਮਨ ਭੰਗੂ, 647 721 6263 ਤੇ ਕਾਲ ਕਰ ਲਿਓ ਇਹਨਾਂ ਦੇ ਨਾਲ। ਹਾਰਡਵੁੱਡ ਜਾਇੰਟ, ਹਾਰਡਵੁੱਡ ਲੈਮੀਨੇਟ ਜਾਂ ਵਾਈਨਲ ਚਾਹੀਦੀ ਹੈ, ਕੈਨੇਡਾ 'ਚ ਪੰਜਾਬੀਆਂ ਦੇ ਸਭ ਤੋਂ ਵੱਡੇ store, head office Steeles and Torben the intersection, hardwood giant, 416 768 2200 ਦੇ ਉੱਤੇ ਇਹਨਾਂ ਦੇ ਨਾਲ ਗੱਲਬਾਤ ਕਰ ਲਿਓ। ਆਰਬੀ ਬਿਲਡਿੰਗ ਸਪਲਾਈ ਵਾਲੇ, MD truck academy, SMS logistics, ਸੋ ਇਹਨਾਂ ਦੇ ਸਹਿਯੋਗ ਦੇ ਨਾਲ ਖਬਰਾਂ ਤੁਹਾਡੇ ਲਈ ਪੇਸ਼ ਕੀਤੀਆਂ ਜਾ ਰਹੀਆਂ ਨੇ ਔਰ ਸਮੋਸਾ ਐਂਡ ਸਵੀਟ ਫੈਕਟਰੀ ਦੀ ਸਾਰੀ ਸਾਰੀ ਮੈਨੇਜਮੈਂਟ ਵੱਲੋਂ ਵੀ ਜਿਹੜਾ ਜੀ ਖਬਰਾਂ ਨੂੰ ਸਪਾਂਸਰ ਕੀਤਾ ਜਾ ਰਿਹਾ। ਪ੍ਰਧਾਨ ਸਾਹਿਬ, ਅਗਲੀ ਖਬਰ ਜਿਹੜੀ ਹੈਗੀ ਆ ਉਹ ਸਰੋਤਿਆਂ ਨਾਲ ਆਪਾਂ ਜਿਹੜੀ ਆ ਉਹ ਸਾਂਝੀ ਕਰਦੇ ਹਾਂ ਜੀ। ਉਹ ਖਬਰ ਹੈਗੀ ਆ ਸੀਸਸ ਦੇ ਡਾਇਰੈਕਟਰ ਦੀ, ਤੇ ਪਹਿਲਾਂ ਤਾਂ ਸੀਸਸ ਬਾਰੇ ਦੱਸ ਦਿਓ ਵੀ ਸੋ ਇਹਨਾਂ ਦੇ ਡਾਇਰੈਕਟਰ ਜਿਹੜੇ ਆ ਰਿਟਾਇਰ ਹੋਣ ਲੱਗੇ ਨੇ ਜੀ।
ਵਿੰਦਰ ਜੀ, ਕੈਨੇਡੀਅਨ ਸਿਕਿਉਰਿਟੀ ਇੰਟੈਲੀਜੈਂਸ ਸਰਵਿਸ ਜਿਹੜੀ ਕੈਨੇਡਾ ਦੀ ਖੁਫੀਆ ਏਜੰਸੀ ਹੈ, ਉਹਦੇ ਜਿਹੜੇ ਡਾਇਰੈਕਟਰ ਨੇ ਡੇਵਿਡ ਵਿਗਨੋਲਟ, ਸੋ ਪਿਛਲੇ 7 ਸਾਲਾਂ ਤੋਂ ਆਪਣਾ ਇਹ ਰੋਲ ਨਿਭਾ ਰਹੇ ਨੇ ਡਾਇਰੈਕਟਰ ਦਾ। ਸੋ ਇਹਨਾਂ ਬਾਰੇ ਜਿਹੜੇ ਪਬਲਿਕ ਸੇਫਟੀ ਮਿਨਿਸਟਰ ਨੇ ਡੋਮਿਨਿਕ ਲਿਬਲਾਂਕ, ਸੋ ਉਹਨਾਂ ਨੇ ਅਨਾਉਂਸ ਕੀਤਾ, ਕਹਿੰਦੇ ਕਿ ਉਹ ਡੇਵਿਡ ਵਿਗਨੋਲਟ ਸਾਹਿਬ ਜਿਹੜਾ ਆ ਉਹਨਾਂ ਨੇ ਕਾਫੀ ਆਪਣਾ ਸਮਾਂ ਇਹ ਕੈਨੇਡੀਅਨਸ ਦੀ ਸਰਵਿਸ ਦੇ ਉੱਪਰ ਲਾਇਆ, ਨੈਸ਼ਨਲ ਇੰਟਰਸਟ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਆ ਤੇ ਉਹ ਸੀਸਸ ਦੇ ਜੂਨ 2017 ਦੇ ਵਿੱਚ ਨੌਵੇਂ ਡਾਇਰੈਕਟਰ ਬਣੇ ਸੀਗੇ। ਸੋ ਕਾਫੀ ਤਰ੍ਹਾਂ ਦੇ ਰੋਲ ਜਿਹੜੇ ਨੇ ਇਹ ਕੈਨੇਡਾ ਨੂੰ ਉਹਨਾਂ ਨੇ ਵੱਖ-ਵੱਖ ਸਮਿਆਂ ਦੇ ਵਿੱਚ ਜਿਹੜੇ ਨਿਭਾ ਕੇ ਦਿੱਤੇ ਨੇ। ਸੋ ਉਹ ਹੁਣ ਆਪਣੇ ਇਸ ਰੋਲ ਤੋਂ ਜਿਹੜਾ ਰਿਟਾਇਰ ਹੋ ਰਹੇ ਨੇ ਤੇ 7 ਸਾਲ ਜਿਹੜਾ ਆ ਉਹਨਾਂ ਨੇ ਆਪਣੇ ਵੱਖ-ਵੱਖ ਜਿਹੜੇ ਇਹ ਕੰਮ ਕੀਤੇ ਐਜ਼ ਏ ਡਾਇਰੈਕਟਰ। ਸੋ ਇਹ ਕੰਮ ਉਹਨਾਂ ਨੇ ਕਿਹਾ ਵੀ ਕਾਫੀ ਕੈਨੇਡੀਅਨਸ ਦੇ ਜਿਹੜੇ ਹਿੱਤ ਦੇ ਵਿੱਚ ਸੀਗੇ, ਪਬਲਿਕ ਸੇਫਟੀ ਮਿਨਿਸਟਰ ਦੱਸ ਰਹੇ ਨੇ, ਤੇ ਹੁਣ ਉਹ ਕਹਿ ਰਹੇ ਨੇ ਕਿ ਉਹ ਇਸ ਅਹੁਦੇ ਤੋਂ ਜਿਹੜਾ ਰਿਟਾਇਰ ਹੋ ਰਹੇ ਨੇ। ਸੋ ਉਹਨਾਂ ਦੀ ਜਗ੍ਹਾ ਤੇ ਸਰਕਾਰ ਵੱਲੋਂ ਆਉਣ ਵਾਲੇ ਸਮੇਂ ਦੌਰਾਨ ਜਿਹੜਾ ਆ ਹੋਰ ਚੇਂਜਸ ਲਿਆ ਕੇ ਨਵੇਂ ਜਿਹੜੀ ਆ ਨਿਯੁਕਤੀ ਕੀਤੀ ਜਾਊਗੀ। ਸੋ ਉਹਨਾਂ ਦੇ ਸਮੇਂ ਦੇ ਵਿੱਚ ਅਸੀਂ ਦੇਖੀਏ ਕਿ ਜਿਹੜੀ ਫੋਰਨ ਇੰਟਰਫੇਰੈਂਸ ਦੀ ਗੱਲ ਰਹੀ ਹੈ, ਸੋ ਜਿਸ ਢੰਗ ਨਾਲ ਇਲੈਕਸ਼ਨ ਦੇ ਵਿੱਚ ਇੰਟਰਫੇਰੈਂਸ ਹੋਇਆ, ਹੋਰ ਵੱਖ-ਵੱਖ ਢੰਗ ਤਰੀਕਿਆਂ ਨਾਲ ਇੰਟਰਫੇਰੈਂਸ ਹੋਇਆ, ਤੇ ਹੁਣ ਗੱਲ ਕਰੀਏ ਤਾਂ ਜਿਹੜਾ ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਹੋਣ ਤੋਂ ਬਾਅਦ ਜਿਸ ਢੰਗ ਦੇ ਹਾਲਾਤ ਬਣੇ ਨੇ, ਸੋ ਕਾਫੀ ਇਹੋ ਜਿਹੇ ਜਿਹੜੇ ਮਸਲੇ ਸੀ ਉਹਨਾਂ ਨੇ ਆਪਣੇ ਸਮੇਂ ਦੌਰਾਨ ਨਿਭਾਏ ਨੇ।
ਜੀ, ਸੋ ਅਗਲੀ ਅਹਿਮ ਖਬਰ ਜਿਹੜੀ, ਕਿਉਂਕਿ ਫਿਰ ਅੱਜ ਅਸੀਂ ਫਰੈਂਡ ਸਾਹਿਬ ਥੋੜ੍ਹੀ ਜਿਹੀ ਪੰਜਾਬ ਭਾਰਤ ਤੋਂ ਖਬਰਾਂ ਲੈਣੀਆਂ ਨੇ, ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਬਾਰੇ, ਸਹੁੰ ਚੁੱਕ ਬਾਰੇ ਵੀ ਅਸੀਂ ਗੱਲਬਾਤ ਕਰਾਂਗੇ। ਤੇ ਉਨਟਾਰੀਓ, ਮੈਨੂੰ ਪ੍ਰਧਾਨ ਸਾਹਿਬ ਕੱਲ੍ਹ ਮੈਨੂੰ ਸਮਝ ਨਹੀਂ ਲੱਗੀ, ਮੈਂ ਨਾ ਗੈਸ ਪਵਾਈ ਇੱਥੇ ਸਟੀਲਜ਼ ਐਂਡ ਜਿਹੜਾ ਮੇਵਸ ਦਾ ਇੰਟਰਸੈਕਸ਼ਨ ਹੈ ਚਿੰਕਿਊਜ਼ੀ ਵਾਲਾ, ਤੇ ਉਹ ਵਿੱਚੋਂ ਉਧਰੋਂ ਮੈਂ ਜਦੋਂ ਲੰਘ ਕੇ ਗਿਆ, ਘਰ ਨੂੰ ਆਉਣਾ ਸੀ, ਉੱਥੇ LCBO ਹੈ ਇੱਕ, ਹੈ ਤਾਂ ਆਪਣੇ ਸੀਗੇ ਪੰਜਾਬੀ ਵੀਰ ਭੈਣ ਭਰਾ, ਹਾਂਜੀ, ਤੇ ਪੂਰੀ ਜੀ ਟਰਾਲੀ ਉਹਨਾਂ ਨੇ ਭਰੀ ਹੋਈ ਪ੍ਰਧਾਨ ਸਾਹਿਬ ਸ਼ਰਾਬ ਦੀਆਂ ਬੋਤਲਾਂ ਦੇ ਨਾਲ। ਮੈਂ ਕਿਹਾ ਵੀ ਅੱਜ ਕੀ ਚੱਕਰ ਹੋ ਗਿਆ? ਪਹਿਲਾਂ ਕਿਹਾ, ਮੈਂ ਕਿਹਾ ਚਲੋ ਇੱਕ ਇੱਕ ਅੱਧੇ ਕਿਸੇ ਦੇ ਘਰੇ ਕੋਈ ਪਾਰਟੀ ਹੋਊਗੀ, ਇੱਕ ਗਿਆ, ਦੋ, ਜਿਹੜੀਆਂ ਆਪਣੀਆਂ ਗਰੋਸਰੀ ਵਾਲੀਆਂ ਟਰਾਲੀਆਂ ਜੀ, ਐਨ ਵੱਡੀਆਂ ਵੱਡੀਆਂ ਬੋਤਲਾਂ, ਐਨ ਗੜਬੜੇ ਜੇ ਉਹਨਾਂ ਨੇ ਰੱਖੇ ਹੋਏ ਉਹ। ਤੇ ਕੀ ਚੱਕਰ ਕੀ ਹੈ ਪ੍ਰਧਾਨ ਸਾਹਿਬ?
ਦੇਖੋ ਪਿੰਦਰ, ਜਿਹੜੇ ਓਨਟਾਰੀਓ ਪਬਲਿਕ ਸੈਕਟਰ ਦੇ EMPLOYEE union ਹੈ ਜਿਹੜੀ, ਤੇ ਜਿਹੜੀ ਕਰਾਊਨ ਏਜੰਸੀ ਜਿਹੜੀ LCBO ਨੂੰ ਓਨ ਕਰਦੀ ਹੈ ਤੇ ਜਿਹੜੀ ਚਲਾ ਰਹੀ ਹੈ, ਕਿਉਂਕਿ ਇਹ ਜਿਹੜੀ ਸਰਕਾਰ ਦੇ ਇਹ ਅੰਡਰ ਜਿਹੜਾ LCBO ਚੱਲਦੀ ਹੈ, ਸੋ ਇਹਨੂੰ ਕਰਾਊਨ ਏਜੰਸੀ ਚਲਾ ਰਹੀ ਹੈ। ਤੇ ਜਿਹੜੇ ਇਹਨਾਂ ਦੇ Ontario public sector EMPLOYEES union ਹੈ, ਸੋ ਇਹਨਾਂ ਦੇ ਵਿੱਚ ਆਪਣੀਆਂ ਕੁਛ ਜਿਹੜੀਆਂ ਉਹਨਾਂ ਦੀਆਂ ਮੰਗਾਂ ਸੀ, ਜਿਸ ਗੱਲਬਾਤ ਦੇ ਉੱਪਰ ਉਹ ਸਰਕਾਰ ਦਾ ਧਿਆਨ ਦਿਵਾਉਣਾ ਚਾਹੁੰਦੇ ਸੀਗੇ। ਸੋ ਉਹਦੇ ਵਿੱਚ ਇੱਕ ਤਾਂ ਉਹਨਾਂ ਦੀ ਆਪਣੀਆਂ ਜਿਹੜੀਆਂ ਤਨਖਾਹਾਂ ਨੂੰ ਲੈ ਕੇ ਜੋ ਇਹ ਗੱਲਾਂ ਬਾਤਾਂ ਨੇ, ਉਹ ਚਾਹੁੰਦੇ ਨੇ ਵੀ ਤਨਖਾਹਾਂ ਦੇ ਵਿੱਚ ਥੋੜ੍ਹਾ ਜਿਹਾ ਹੋਰ ਵਾਧਾ ਹੋਵੇ। ਤੇ ਇਸੇ ਨਾਲ ਜੇਕਰ ਸਰਕਾਰ ਨੇ ਪਿਛਲੇ ਸਮੇਂ ਦੌਰਾਨ ਜੋ ਕੁਝ ਫੈਸਲੇ ਲਏ ਨੇ, ਸੋ ਜਿਹਦੇ ਵਿੱਚ ਇੱਕ ਤਾਂ ਹੈਗਾ ਵੀ ਹੋਰ ਬਹੁਤ ਸਾਰੇ ਜਿਹੜੇ ਸਟੋਰਸ ਨੇ, ਸੋ ਉਹਨਾਂ ਦੇ ਵਿੱਚ ਜਿਹੜੇ ਆ ਇਹ ਬੀਅਰਾਂ ਜਾਂ ਹੋਰ ਜਿਹੜੇ ਲੀਕਰ ਨੇ ਉਹਨੂੰ ਵੇਚਣ ਦੀ ਜਿਹੜੀ ਮਨਜ਼ੂਰੀ ਦੇਣ ਦੀ ਗੱਲ ਹੈ। ਤੇ ਇਸੇ ਨਾਲ ਇਹ ਗੱਲ ਕਰੀਏ ਵੀ ਆਨਲਾਈਨ ਵੀ ਹਜ਼ਾਰਾਂ ਜਿਹੜੇ ਆ ਇਹ ਜਗ੍ਹਾ ਸਮਝੌਤੇ ਸਰਕਾਰ ਦੇ ਹੋਏ ਵੀ ਆਨਲਾਈਨ ਵੀ ਤੁਸੀਂ ਜਿਹੜੀ ਸ਼ਰਾਬ ਵੇਚ ਸਕਦੇ ਹੋ। ਤੇ ਇਹ ਜਿਹੜੇ ਇਹ ਗੱਲਾਂ ਬਾਤਾਂ ਸੀ, ਕਿਉਂਕਿ ਫਿਰ ਜਦੋਂ ਸਾਰਾ ਕੁਝ ਹੋਰ ਜਿਹੜੇ ਵਧੇਰੇ ਸਟੋਰਾਂ ਨੂੰ ਜਿਹੜੀ ਇਹੋ ਜਿਹੀ ਇਜਾਜ਼ਤਾਂ ਮਿਲ ਗਈਆਂ, ਤੇ ਫਿਰ ਜਿਹੜੇ ਇਹਨਾਂ ਦੇ ਆਪਣੇ ਸਟੋਰ ਪ੍ਰਭਾਵਿਤ ਹੋਣਗੇ, ਹੋ ਸਕਦਾ ਫਿਰ ਇਹਨਾਂ ਦੀ ਗਿਣਤੀ ਜਿਹੜੀ ਆ ਹੌਲੀ ਹੌਲੀ ਸਰਕਾਰ ਅੱਗੇ ਜਾ ਕੇ ਘਟਾ ਵੀ ਦੇਵੇ। ਤਾਂ ਬਹੁਤ ਸਾਰੇ ਗੱਲਾਂ ਸੀਆਂ ਜਿਹਦੇ ਵਿੱਚ ਉਹਨਾਂ ਨੂੰ ਆਪਣੀ ਜੌਬਸ ਨੂੰ ਲੈ ਕੇ ਫਿਕਰਮੰਦੀ, ਇਹ ਆਪਣੀ ਤਨਖਾਹਾਂ ਵਧਾਉਣ ਨੂੰ ਲੈ ਕੇ ਵੀ ਫਿਕਰਮੰਦੀ ਸੀ, ਕਿਉਂਕਿ ਇਹਨਾਂ ਦੇ ਇਸ ਯੂਨੀਅਨ ਦੇ ਵਿੱਚ 9000 ਤੋਂ ਵੱਧ ਜਿਹੜੇ ਕਰਮਚਾਰੀ ਇਹਦੇ ਵਿੱਚ ਸ਼ਾਮਲ ਨੇ।
ਜੀ ਜੀ
ਸੋ ਹੁਣ ਜਦੋਂ ਫਿਰ ਗੱਲਬਾਤ ਕਿਸੇ ਸਿਰੇ ਨਹੀਂ ਚੜੀ, ਕਿਉਂਕਿ ਅੱਜ ਰਾਤ ਤੱਕ ਜਿਹੜੀ ਸੀ ਜੇ ਗੱਲਬਾਤ ਜਿਹੜੀ ਸਿਰੇ ਚੜ੍ਹ ਜਾਂਦੀ ਤਾਂ ਹੋ ਸਕਦਾ ਵੀ ਇਹ ਸਟ੍ਰਾਈਕ ਨਾ ਹੁੰਦੀ। ਸੋ ਨਹੀਂ ਗੱਲਬਾਤ ਸਿਰੇ ਚੜੀ ਤਾਂ ਹੁਣ ਇਹ 2 ਹਫ਼ਤਿਆਂ ਬਾਅਦ ਦੱਸਿਆ ਜਾ ਰਿਹਾ ਵੀ ਉਨਟਾਰੀਓ ਦੇ ਵਿੱਚ ਜਿੰਨੇ ਵੀ LCBO ਦੇ ਜਿਹੜੇ ਸਟੋਰ ਨੇ ਉਹ ਬੰਦ ਰਹਿਣਗੇ, ਤੇ ਜਾਂ ਫਿਰ ਉਹ 2 ਹਫ਼ਤੇ ਦੇ ਵਿਚਕਾਰ ਅਗਰ ਕੋਈ ਗੱਲ ਸਿਰੇ ਚੜ੍ਹ ਜਾਂਦੀ ਤਾਂ ਫਿਰ ਇਹ ਖੁੱਲ੍ਹ ਵੀ ਸਕਦੇ ਨੇ, ਨਹੀਂ ਤਾਂ ਅਗਰ ਨਹੀਂ ਗੱਲ ਸਿਰੇ ਚੜ੍ਹਦੀ ਫਿਰ 19 ਜੁਲਾਈ ਤੱਕ ਵੀ ਅਗਰ ਸਮਝੌਤਾ ਕੋਈ ਨਹੀਂ ਹੁੰਦਾ ਆ, ਫਿਰ ਇਹਦੇ ਵਿੱਚ ਕੀ ਆ ਕਿ ਸੀਮਤ ਘੰਟਿਆਂ ਵਾਸਤੇ ਜਿਹੜੇ ਆ ਇਹ ਜਿਵੇਂ ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ ਨੂੰ ਇੰਪਲਾਈ ਕੰਮ ਕਰਨਗੇ। ਭਾਵੇਂ ਆ ਵੀ 2 ਹਫ਼ਤੇ ਤਾਂ ਉਹਨਾਂ ਨੇ ਕਰਨਾ ਹੀ ਨਹੀਂ ਕੰਮ, ਜੇ 19 ਜੁਲਾਈ ਤੱਕ ਵੀ ਕੋਈ ਸਮਝੌਤਾ ਨਹੀਂ ਹੁੰਦਾ ਫਿਰ ਸ਼ੁੱਕਰ, ਸ਼ਨੀ ਤੇ ਐਤਵਾਰ ਕੁਝ ਘੰਟਿਆਂ ਵਾਸਤੇ ਕੰਮ ਕਰਨਗੇ, ਭਾਵ ਕੁਝ ਘੰਟਿਆਂ ਲਈ ਸਟੋਰ ਖੁੱਲ੍ਹਿਆ ਕਰਨਗੇ। ਹੁਣ ਇਹ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਉਹ ਇੰਨੀਆਂ ਪੇਟੀਆਂ ਭਰ ਕੇ ਕਿਉਂ ਲਿਜਾ ਰਹੇ ਸੀ, ਵੀ ਉਹਨਾਂ ਨੂੰ ਪਤਾ ਸੀਗਾ ਹੁਣ ਜਿਹੜਾ ਜਿਸ ਚੀਜ਼ ਦੇ ਵਿੱਚ ਸ਼ੌਕੀਨ ਰੱਖਦਾ ਉਹ ਖਬਰਾਂ ਵੀ ਦੇਖਦਾ ਰਹਿੰਦਾ ਵੀ ਇੱਥੇ ਕੀ ਚੱਲ ਰਿਹਾ।
ਜੀ।
ਉਹਨਾਂ ਨੂੰ ਪਤਾ ਸੀ ਵੀ ਅਗਰ ਇਹ ਬੰਦ ਹੋ ਜਾਣਗੇ ਫਿਰ 2 ਹਫ਼ਤਿਆਂ ਲਈ ਔਖਾ ਹੋ ਜਾਣਾ, ਇਸ ਕਰਕੇ ਸਮਾਨ ਜਿਹੜਾ ਲੋਕਾਂ ਨੇ ਪਹਿਲਾਂ ਹੀ ਇਕੱਠਾ ਕਰਨਾ ਸ਼ੁਰੂ ਕਰਤਾ।
ਤੇ ਇਹਦੇ ਵਿੱਚ ਪਿੰਦਰ ਜੀ ਇਹ ਵੀ ਆ ਵੀ ਕਈ ਮਾਤੜ ਵੀ ਹੁੰਦੇ ਨੇ, ਉਹ ਇੰਨਾ ਇਕੱਠੀਆਂ ਬੋਤਲਾਂ ਨਹੀਂ ਵੀ ਲੈ ਸਕਦੇ, ਵੀ ਰੋਜ਼ ਦਾ ਪਾਈਆ ਹੀ ਲੈਣਾ, ਉਨੀ ਕੁ ਪੀਣ ਜੋਗੇ ਆਪਣੇ ਕੋਲ ਡਾਲਰ ਹੁੰਦੇ ਨੇ। ਸੋ ਇਹੋ ਜਿਹੇ ਲੋਕਾਂ ਨੂੰ ਫਿਰ ਕਾਫੀ ਮੁਸ਼ਕਲ ਆਊਗੀ, ਨਾ ਉਹ ਇੰਨੀਆਂ ਇਕੱਠੀਆਂ ਕਰ ਸਕਦੇ ਸੀਗੇ, ਡੇਲੀ ਪੀਣ ਵਾਲੇ ਬੰਦੇ ਨੇ, ਤੇ ਉਹਨਾਂ ਨੂੰ ਅਗਰ ਇਹ ਸਮਝੌਤਾ ਜਿਹੜਾ ਆ ਜਲਦ ਨਾ ਹੋਇਆ, ਜਲਦ ਠੇਕੇ ਨਾ ਖੁੱਲਣ, ਤਾਂ ਮੈਨੂੰ ਲੱਗਦਾ ਵੀ ਉਹ ਕਾਫੀ ਪਰੇਸ਼ਾਨੀ ਦੇ ਵਿੱਚ।
ਕਈਆਂ ਨੇ ਪਤਿਆਣਾ ਸਾਹਿਬ ਐ ਨਾ ਵੀ ਚੋਰੀ ਬਾਹਰੇ ਬਾਹਰੇ ਪੀ ਕੇ ਉੱਥੇ ਜਿਹੜਾ ਤੁਸੀਂ ਉਹ ਪਾਊਆ ਜਾਂ ਕੀ ਕਹਿੰਦੇ ਆ ਇਹ ਹਨਾ, ਤੇ ਉਹ ਸ਼ਾਇਦ ਉੱਥੇ ਪੀ ਕੇ ਫਿਰ ਉੱਥੇ ਗਾਰਬੇਜ ਕਰਕੇ ਫਿਰ ਘਰ ਨੂੰ ਆਉਣਾ ਹੁੰਦਾ, ਫਿਰ ਉਹਨਾਂ ਲਈ ਥੋੜ੍ਹਾ ਜਿਹਾ ਔਖਾ ਹੋ ਜਾਣਾ। ਜਿਨ੍ਹਾਂ ਨੂੰ ਪਤਾ ਵੀ ਭਾਈ ਘਰੇ ਲਿਆ ਕੇ ਫਿਰ ਮਾੜਾ ਮੋਟਾ ਆਪਦਾ ਇੰਜੋਏ ਕਰਦੇ ਨੇ ਇਹ। ਪਰ ਆਪਾਂ ਇਹ ਚੀਜ਼ ਦਾ ਖੰਡਨ ਕਰਦੇ ਹਾਂ, ਕਦੇ ਵੀ ਅਸੀਸ ਰੇਡੀਓ ਨੇ ਨਸ਼ਿਆਂ ਨੂੰ ਕਦੇ ਪ੍ਰਮੋਟ ਨਹੀਂ ਕੀਤਾ। ਤੇ ਅਸੀਂ ਤਾਂ ਕਹਿੰਦੇ ਹਾਂ ਭਾਈ ਬਾਣੀ ਨਾਲ ਬਾਣੇ ਨਾਲ ਜੁੜੋ। ਹੈਂ ਜੀ, ਕਈ ਬੰਦਿਆਂ ਦੇ ਵੈਸੇ ਦਿਮਾਗ ਖਰਾਬ ਹੋ ਜਾਂਦੇ ਨੇ ਹਨਾ, ਜਦੋਂ ਸੱਤਾ ਦਾ ਨਸ਼ਾ ਹੁੰਦਾ ਹੈ, ਕਿਸੇ ਨੂੰ ਸ਼ੋਹਰਤ ਦਾ ਨਸ਼ਾ ਹੁੰਦਾ, ਕਿਸੇ ਨੂੰ ਪੈਸੇ ਦਾ ਹੁੰਦਾ, ਪਰ ਇਹ ਚੀਜ਼ਾਂ ਸਦੀਵੀ ਨਹੀਂ ਹੁੰਦੀਆਂ ਹੈਗੀਆਂ, ਬਸ ਇਹ ਦੁਨਿਆਵੀ ਚੀਜ਼ਾਂ 'ਚ ਫਸ ਜਾਂਦੇ ਨੇ। ਸੋ ਨਸ਼ਿਆਂ ਤੋਂ ਹਮੇਸ਼ਾ ਗੁਰੇਜ਼ ਕਰਿਆ ਕਰੋ, ਬਚ ਕੇ ਰਿਹਾ ਕਰੋ। ਖਬਰ ਸੀਗੀ ਤੇ ਖਬਰ ਨੂੰ ਖਬਰ ਦੇ ਢੰਗ ਦੇ ਨਾਲ ਪ੍ਰਧਾਨ ਸਾਹਿਬ ਨੇ ਸਾਂਝਾ ਕੀਤਾ। ਤੇ ਲਾਸਟ ਖਬਰ ਪ੍ਰਧਾਨ ਸਾਹਿਬ ਆਪਾਂ ਸਾਂਝੀ ਕਰਾਂਗੇ, ਕਿਉਂਕਿ ਪੰਜਾਬ ਤੋਂ ਵੀ ਸਾਨੂੰ ਥੋੜ੍ਹੀ ਜਿਹੀ ਹਰੀ ਝੰਡੀ ਹੋ ਗਈ, ਕਹਿੰਦੇ ਜੀ ਖਬਰਾਂ ਤਿਆਰ ਨੇ। ਤੇ ਪ੍ਰਧਾਨ ਸਾਹਿਬ ਦਾ ਨੰਬਰ ਜ਼ਰੂਰ ਸਾਂਝਾ ਕਰ ਦੇਵਾਂ ਪਹਿਲਾਂ, ਕੋਈ ਵੀ ਵੀਰ ਭੈਣ ਭਰਾ ਟਰੱਕ ਲੋਨ, ਇਕਵਿਪਮੈਂਟ ਲੋਨ ਤੁਹਾਨੂੰ ਚਾਹੀਦਾ, ਇੱਕ ਵਾਰੀ ਪ੍ਰਧਾਨ ਸਾਹਿਬ ਦੇ ਨਾਲ ਗੱਲਬਾਤ ਜ਼ਰੂਰ ਕਰਿਓ, ਸਲਾਹ ਮਸ਼ਵਰਾ ਕਰਿਓ, ਮੀਟਿੰਗ ਕਰਿਓ, ਔਰ ਕੁਝ ਕੁ ਘੰਟਿਆਂ ਦੇ ਵਿੱਚ ਹੀ ਐਨ ਫਾਈਲ ਤਿਆਰ ਕਰਕੇ ਤੁਹਾਨੂੰ ਲੋਨ ਦਵਾ ਦਿੰਦੇ ਨੇ। 416 848 9698 ਸਰ ਕੁਲਤਰਨ ਸਿੰਘ ਪਦਿਆਣਾ ਹੋਰਾਂ ਦਾ ਫੋਨ ਨੰਬਰ ਹੈ ਜੀ। ਤੇ ਜੇ ਪ੍ਰਧਾਨ ਸਾਹਿਬ ਗੱਲਬਾਤ ਕਰੀਏ, ਕੌਮ ਦੇ ਨਾਲ ਖੜਨ ਵਾਲੇ, ਬਹੁਤ ਸਾਰੀਆਂ ਕੁਰਬਾਨੀਆਂ ਦੇਣ ਵਾਲੇ ਜੁਝਾਰੂ ਯੋਧਿਆਂ ਦੀ ਗੱਲਬਾਤ ਹੁੰਦੀ ਰਹਿੰਦੀ ਹੈ। ਸੋ ਇਸੇ ਸੰਦਰਭ ਵਿੱਚ ਭਾਈ ਗਜਿੰਦਰ ਸਿੰਘ ਜੀ ਜਿਹੜੇ ਆ ਜੀ, ਉਹ ਅਕਾਲ ਚਲਾਣਾ ਕਰ ਗਏ ਨੇ। ਕੀ ਖਬਰ ਹੈ ਜੀ?
ਬਿਲਕੁਲ ਭਿੰਦਰ ਜੀ, ਸੋ ਜਿਹੜੇ ਸਰਦਾਰ ਗਜਿੰਦਰ ਸਿੰਘ ਜਿਹੜੇ ਦਲ ਖਾਲਸਾ ਦੇ ਸਾਹਿਬਾਨੀ ਸਨ, ਸੋ ਉਹ ਪਿਛਲੇ ਲੰਮੇ ਸਮੇਂ ਤੋਂ ਪਾਕਿਸਤਾਨ ਦੇ ਵਿੱਚ ਜਲਾਵਤਨੀ ਦਾ ਜੀਵਨ ਜੀ ਰਹੇ ਸਨ। ਸੋ ਉਹਨਾਂ ਦੀ ਗੱਲਬਾਤ ਕਰੀਏ ਤਾਂ ਭਾਈ ਗਜਿੰਦਰ ਸਿੰਘ ਤੇ ਉਹਨਾਂ ਦੇ ਚਾਰ ਸਾਥੀਆਂ ਵੱਲੋਂ 29 ਸਤੰਬਰ 1981 ਨੂੰ ਏਅਰ ਇੰਡੀਆ ਦੇ ਇੱਕ ਜਹਾਜ਼ ਨੂੰ ਮੁਸਾਫਰਾਂ ਸਣੇ ਜਿਹੜਾ ਅਗਵਾ ਕਰਕੇ ਉਹ ਪਾਕਿਸਤਾਨ ਲੈ ਗਏ ਸਨ। ਸੋ ਉਸ ਸਮੇਂ ਚੱਕਰ ਇਹ ਸੀਗਾ ਕਿ ਜੋ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਸੀਗੇ, 20 ਸਤੰਬਰ 1981 ਨੂੰ ਜਿਹੜਾ ਮੀਡੀਆ ਅਦਾਰਾ ਆ ਹਿੰਦ ਸਮਾਚਾਰ ਗਰੁੱਪ, ਸੋ ਉਹਨਾਂ ਦੇ ਜਿਹੜੇ ਮਾਲਕ ਨੇ ਲਾਲਾ ਜਗਤ ਨਾਰਾਇਣ, ਸੋ ਉਹਨਾਂ ਦਾ ਕਤਲ ਹੋਇਆ ਸੀਗਾ। ਉਸ ਕਤਲ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਉੱਪਰ ਦੋਸ਼ ਲੱਗ ਰਹੇ ਸਨ, ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀਗਾ। ਸੋ ਉਹਨਾਂ ਦੇ ਗ੍ਰਿਫਤਾਰੀ ਦੇ ਵਿਰੋਧ 'ਚ ਇਹਨਾਂ ਵੱਲੋਂ ਇਹ ਜਹਾਜ਼ ਏਅਰ ਇੰਡੀਆ ਦਾ ਅਗਵਾ ਕੀਤਾ ਗਿਆ, ਵਿੱਚ ਮੁਸਾਫਰ ਵੀ ਸਨ। ਫਿਰ ਪਾਕਿਸਤਾਨ ਲਿਜਾਂਦਾ ਗਿਆ, ਪਾਕਿਸਤਾਨ ਜਾ ਕੇ ਮੁਸਾਫਰਾਂ ਨੂੰ ਛੱਡ ਦਿੱਤਾ ਗਿਆ ਸੀਗਾ, ਪਰ ਇਹਨਾਂ ਨੂੰ ਉੱਥੇ ਅਰੈਸਟ ਕਰ ਲਿਆ ਗਿਆ। ਇਹਨਾਂ ਦੇ ਉੱਪਰ ਜਿਹੜੇ ਆ ਮੁਕੱਦਮਾ ਵੀ ਪਾਕਿਸਤਾਨ ਚੱਲਿਆ, ਇਹਨਾਂ ਨੂੰ ਸਜ਼ਾਵਾਂ ਵੀ ਹੋਈਆਂ ਤੇ ਸਜ਼ਾਵਾਂ ਭੁਗਤਣ ਤੋਂ ਬਾਅਦ ਜਿਹੜੇ ਦੋ ਅਗਵਾਕਾਰ ਸੀ ਸਤਨਾਮ ਸਿੰਘ ਤੇ ਤਜਿੰਦਰਪਾਲ ਸਿੰਘ, ਤੇ ਇਹ ਉਹ ਜਿਹੜੇ ਸੀਗੇ ਉਹ ਇਹਨਾਂ ਚੋਂ ਇੱਕ ਕੈਨੇਡਾ ਚਲਾ ਗਿਆ, ਇੱਕ ਅਮਰੀਕਾ ਚਲੇ ਗਿਆ ਸੀ, ਵੀ ਉੱਥੋਂ ਡਿਪੋਰਟ ਹੋਏ, ਵਾਪਸ ਆਏ। ਜਿਹੜੇ ਹੋਰ ਦੂਜੇ ਦੋ ਜਿਹੜੇ ਅਗਵਾਕਾਰ ਸੀ ਜਸਵੀਰ ਸਿੰਘ ਤੇ ਕਰਨ ਸਿੰਘ, ਉਹ ਸਵਿਟਜ਼ਰਲੈਂਡ ਚਲੇ ਗਏ ਸੀ ਤੇ ਉੱਥੇ ਉਹਨਾਂ ਨੂੰ ਸਿਆਸੀ ਸ਼ਰਨ ਮਿਲ ਗਈ ਸੀ। ਪਰ ਇਹ ਜਿਹੜੇ ਭਾਈ ਗਜਿੰਦਰ ਸਿੰਘ ਸੀ, ਇਹ ਉੱਥੇ ਪਾਕਿਸਤਾਨ 'ਚ ਹੀ ਰਹਿ ਰਹੇ ਸਨ ਤੇ ਹੁਣ ਉਹਨਾਂ ਬਾਰੇ ਇਹ ਆ ਕਿ ਬਿਮਾਰ ਸੀ, ਹਾਰਟ ਅਟੈਕ ਕੁਝ ਸਮਾਂ ਪਹਿਲਾਂ ਆਇਆ ਤੇ ਲਾਹੌਰ ਦੇ ਹਸਪੀਟਲ ਦੇ ਵਿੱਚ ਇਹਨਾਂ ਦਾ ਅਕਾਲ ਚਲਾਣਾ ਹੋ ਗਿਆ ਆ। ਤੇ ਇਹ ਜਿਹੜੇ ਸੀਗੇ ਭਾਵੇਂ ਕਿ ਰਹਿ ਪਾਕਿਸਤਾਨ 'ਚ ਰਹੇ ਸਨ, ਸੋ ਉੱਥੋਂ ਇਹਨਾਂ ਨੇ ਆਪਣਾ ਫੇਸਬੁੱਕ ਅਕਾਊਂਟ ਵੀ ਬਣਾਇਆ ਹੋਇਆ ਸੀਗਾ। ਆਪਣੀਆਂ ਜਿਹੜੀਆਂ ਲਿਖਤਾਂ ਨੇ, ਸੁਨੇਹੇ ਨੇ ਜਾਂ ਹੋਰ ਜਿਹੜੀ ਗੱਲਾਂ ਬਾਤਾਂ ਨੇ ਫੇਸਬੁੱਕ ਦੇ ਉੱਪਰ ਕਰਦੇ ਰਹਿੰਦੇ ਹੁੰਦੇ ਸੀ। ਕੁਝ ਕਿਤਾਬਾਂ ਵੀ ਇਹਨਾਂ ਵੱਲੋਂ ਲਿਖੀਆਂ ਗਈਆਂ ਨੇ। ਤੇ ਪਾਕਿਸਤਾਨ ਤੋਂ ਇੱਕ ਖਬਰ ਹੈ ਕਿ ਭਾਈ ਗਜਿੰਦਰ ਸਿੰਘ ਜਿਹੜੇ ਕਿ ਉਹਨਾਂ ਪੰਜ ਅਗਵਾਕਾਰਾਂ ਚੋਂ ਇੱਕ ਸਨ ਜਿਨ੍ਹਾਂ ਨੇ ਏਅਰ ਇੰਡੀਆ ਦਾ ਜਹਾਜ਼ ਸੰਤ ਜਰਨੈਲ ਸਿੰਘ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਅਗਵਾ ਕੀਤਾ ਸੀ, ਇਸ ਨੂੰ ਪਾਕਿਸਤਾਨ ਲੈ ਕੇ ਗਏ ਸੀਗੇ। ਸੋ ਉਹਨਾਂ ਦਾ ਅਕਾਲ ਚਲਾਣਾ ਹੋ ਗਿਆ। ਸੋ ਕੁਝ ਸਮਾਂ ਪਹਿਲਾਂ ਅਸੀਂ ਦੇਖਿਆ ਕਿ ਭਾਈ ਲਖਵੀਰ ਸਿੰਘ ਰੋਡੇ, ਜੋ ਇੰਟਰਨੈਸ਼ਨਲ ਸਿੱਖ ਯੂਥ ਫੈਡਰੇਸ਼ਨ ਦੇ ਜੋ ਪ੍ਰਧਾਨ ਸਨ, ਉਹਨਾਂ ਦਾ ਵੀ ਪਾਕਿਸਤਾਨ ਦੇ ਵਿੱਚ ਅਕਾਲ ਚਲਾਣਾ ਹੋਇਆ ਸੀਗਾ। ਤੇ ਉਹਦੇ ਵਿੱਚ ਇਹ ਵੀ ਅਸੀਂ ਦੇਖਿਆ ਕਿ ਜਿਹੜੇ ਖਾਲਿਸਤਾਨ ਕਮਾਂਡੋ ਫੋਰਸ ਦੇ ਜਿਹੜੇ ਮੁਖੀ ਭਾਈ ਪਰਮਜੀਤ ਸਿੰਘ ਪੰਜਵੜ, ਉਹਨਾਂ ਦਾ ਪਾਕਿਸਤਾਨ ਦੇ ਵਿੱਚ ਕਤਲ ਹੋਇਆ ਸੀ। ਵੀ ਤੀਜੇ ਵੱਡੇ ਆਗੂ ਨੇ ਇਹ ਜਿਨ੍ਹਾਂ ਦਾ ਪਾਕਿਸਤਾਨ ਦੇ ਵਿੱਚ ਅਕਾਲ ਚਲਾਣਾ ਹੋਇਆ। ਸੋ ਇਹਦੇ ਨਾਲ ਅੰਤ ਦੇ ਵਿੱਚ ਪਿੰਦਰ ਜੀ ਗੱਲ ਐਬਸਫੋਰਡ ਬ੍ਰਿਟਿਸ਼ ਕੋਲੰਬੀਆ ਤੋਂ ਕਰਦੇ ਆ। ਇੱਥੇ ਕੱਲ੍ਹ ਇੱਕ ਫੈਸਲਾ ਅਦਾਲਤ ਵੱਲੋਂ ਦਿੱਤਾ ਗਿਆ ਆ, ਜਿਹਦੇ ਵਿੱਚ ਆਪਣੀ ਪਤਨੀ ਕਮਲਜੀਤ ਕੌਰ ਸੰਧੂ, ਉਮਰ 45 ਸਾਲ, 28 ਜੁਲਾਈ 2022 ਵਾਲੇ ਦਿਨ ਆਪਣੇ ਘਰ ਦੇ ਵਿੱਚ ਇਸ ਦਾ ਕਤਲ ਹੋਇਆ ਸੀਗਾ। ਸੋ ਇਸ ਦੇ ਕਤਲ ਦੇ ਜਿਹੜੇ ਦੋਸ਼ ਨੇ, ਇਸ ਦੇ ਪਤੀ ਇੰਦਰਜੀਤ ਸਿੰਘ ਸੰਧੂ, ਉਸ ਸਮੇਂ ਉਮਰ 48 ਸਾਲ ਸੀ, ਅੱਜ ਇਸ ਦੀ ਉਮਰ 50 ਸਾਲ ਹੈ। ਸੋ ਇਹਦੇ ਉੱਪਰ ਦੋਸ਼ ਲੱਗੇ ਸੀ ਵੀ ਇਸ ਵੱਲੋਂ ਆਪਣੀ ਪਤਨੀ ਦਾ ਕਤਲ ਕੀਤਾ ਗਿਆ। ਸੋ ਹੁਣ ਅਦਾਲਤ ਨੇ ਸਜ਼ਾ ਸੁਣਾਈ ਹੈ, ਇਸ ਨੂੰ ਇਹ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। 13 ਸਾਲ ਤੱਕ ਕਹਿੰਦੇ ਪਰੋਲ ਵਾਸਤੇ ਅਪਲਾਈ ਵੀ ਨਹੀਂ ਕਰ ਸਕਦਾ। ਸੋ ਦੋ ਬੱਚੇ ਪਿੱਛੇ ਛੱਡ ਗਏ ਨੇ, ਪਤਨੀ ਦਾ ਕਤਲ ਹੋ ਗਿਆ, ਖੁਦ ਨੂੰ ਉਮਰ ਕੈਦ ਹੋ ਗਈ ਆ। ਪਿਛਲੇ ਮਹੀਨੇ ਆਪਣੇ ਅਪ੍ਰੈਲ ਦੇ ਵਿੱਚ ਆਪਣੇ ਜਿਹੜੇ ਗੁਨਾਹ ਵੀ ਸੀ ਉਹ ਕਬੂਲ ਵੀ ਕਰ ਲਏ ਸੀਗੇ, ਸੈਕੰਡ ਡਿਗਰੀ ਮਰਡਰ ਦੇ ਚਾਰਜ ਲੱਗੇ ਸੀਗੇ। ਸੋ ਇਹ ਜਿਹੜੇ ਭਾਈਚਾਰੇ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ, ਸਜ਼ਾਵਾਂ ਵੀ ਹੋ ਰਹੀਆਂ ਨੇ, ਬੰਦੇ ਫੜੇ ਵੀ ਜਾ ਰਹੇ ਨੇ। ਇਹ ਘਰੇਲੂ ਹਿੰਸਾ ਦੇ ਜਿਹੜੇ ਮਾਮਲੇ ਨੇ ਇਹ ਜਿੰਨੇ ਵਧੇ ਨੇ ਕੈਨੇਡਾ 'ਚ, ਸੋ ਯਕੀਨੀ ਤੌਰ ਤੇ ਇਸ ਨੂੰ ਚਿੰਤਾਜਨਕ ਵਰਤਾਰਾ ਦੱਸਿਆ ਜਾਣਾ ਚਾਹੀਦਾ, ਦੇਖਿਆ ਜਾਣਾ ਚਾਹੀਦਾ।
ਜੀ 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 ਪ੍ਰਧਾਨ ਸਾਹਿਬ, ਬਹੁਤ ਬਹੁਤ ਧੰਨਵਾਦ ਤੇ ਸੋਮਵਾਰ ਵਾਲੇ ਦਿਨ ਤੁਹਾਡੇ ਨਾਲ ਦੁਬਾਰਾ।